ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਵਾਰ ਸਿੱਖ ਸੰਗਤਾਂ ਵੱਲੋਂ ਇੱਕ ਸਵਾਲ ਪੁੱਛਿਆ ਜਾਂਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਜਿਹੜਾ ਸਹਿਜ ਪਾਠ ਆ, ਉਹ ਸਾਨੂੰ ਕਿਵੇਂ ਆਰੰਭ ਕਰਨਾ ਚਾਹੀਦਾ ਹੈ ਤੇ ਉਹਦੀ ਸਮਾਪਤੀ ਕਰਨ ਦਾ ਕੀ ਤਰੀਕਾ ਹੈ। ਹਾਲਾਂਕਿ ਇਸ ਸਵਾਲ ਦੇ ਉੱਤਰ ਦੇ ਵਿੱਚ ਮੈਂ ਪਹਿਲਾਂ ਵੀ ਤੁਹਾਡੇ ਨਾਲ ਇਹ ਵਿਚਾਰ ਜਿਹੜੇ ਆ ਉਹ ਸੋਸ਼ਲ ਮੀਡੀਆ ਦੇ ਥਰੂ, ਆਪਣੇ ਇਸ ਪ੍ਰੋਗਰਾਮ ਦੇ ਥਰੂ ਰੱਖੇ ਹੋਏ ਨੇ, ਪਰ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਤੇ ਬੇਨਤੀ ਕਰਨਾ ਚਾਹਾਂਗਾ, ਅੱਜ ਦੇ ਇਸ ਪ੍ਰੋਗਰਾਮ ਨੂੰ ਮਿਸ ਨਾ ਕਰਿਓ। ਜੇ ਚੰਗਾ ਲੱਗੇ ਤੇ ਵੱਧ ਤੋਂ ਵੱਧ ਅੱਗੇ ਵੀ ਸਿੱਖ ਸੰਗਤ ਨਾਲ ਜਿਹੜਾ ਹੈ ਉਹ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਰੀਆਂ ਸੰਗਤਾਂ ਤੱਕ ਇਹ ਜਾਣਕਾਰੀ ਜ਼ਰੂਰ ਪਹੁੰਚਣੀ ਚਾਹੀਦੀ ਹੈ। ਸੰਗਤ ਜੀ, ਬੇਨਤੀ ਕਰਨਾ ਚਾਹਾਂਗਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਜਿਹੜਾ ਸਹਿਜ ਪਾਠ ਆ, ਇਹਨੂੰ ਆਰੰਭ ਕਰਨਾ ਤੇ ਇਹਦੀ ਸਮਾਪਤੀ ਕਰਨੀ ਕੋਈ ਔਖੀ ਗੱਲ ਨਹੀਂ ਆ। ਜਦੋਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਪੜ੍ਹਦੇ ਹਾਂ ਤੇ ਸਿੱਖ ਰਹਿਤ ਮਰਿਆਦਾ ਵਿੱਚ ਇਹਦੀ ਪੂਰੀ ਜਾਣਕਾਰੀ ਜਿਹੜੀ ਆ ਉਹ ਦਿੱਤੀ ਹੋਈ ਆ। ਉਹਦੇ ਵਿੱਚ ਇਹ ਜਾਣਕਾਰੀ ਸਾਨੂੰ ਦਿੱਤੀ ਗਈ ਆ ਵੀ ਜਦੋਂ ਅਸੀਂ ਗੁਰੂ ਸਾਹਿਬ ਦੀ ਪਾਵਨ ਬਾਣੀ ਦਾ ਸਹਿਜ ਪਾਠ ਆਰੰਭ ਕਰਨਾ ਹੈ, ਅਸੀਂ ਇਸ ਢੰਗ ਤਰੀਕੇ ਨਾਲ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਕੜਾਹ ਪ੍ਰਸ਼ਾਦ ਦੀ ਜਿਹੜੀ ਪੰਚਾ ਅੰਮ੍ਰਿਤਮਈ ਕੜਾਹ ਪ੍ਰਸ਼ਾਦ ਦੀ ਦੇਗ ਆ, ਉਹ ਤਿਆਰ ਕਰ ਲੈਣੀ ਆ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ ਤੋਂ ਬਾਅਦ ਜੇਕਰ ਤਾਂ ਤੁਹਾਡੇ ਘਰ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ, ਤੁਸੀਂ ਘਰ 'ਚ ਮਹਾਰਾਜ ਜੀ ਦਾ ਸਰੂਪ ਪ੍ਰਕਾਸ਼ਮਾਨ ਕੀਤਾ ਹੋਇਆ, ਫਿਰ ਤਾਂ ਬਹੁਤ ਚੰਗੀ ਗੱਲ ਆ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਤੁਹਾਡੇ ਘਰ ਵਿੱਚ ਪ੍ਰਕਾਸ਼ਮਾਨ ਨਹੀਂ ਆ, ਤੇ ਮੈਂ ਬੇਨਤੀ ਕਰਨਾ ਚਾਹਾਂਗਾ, ਫਿਰ ਤੁਸੀਂ ਆਪਣੇ ਇਲਾਕੇ ਦੇ, ਆਪਣੇ ਮੁਹੱਲੇ ਦੇ, ਆਪਣੇ ਪਿੰਡ ਦੇ ਲਾਗੇ ਵਾਲੇ ਗੁਰੂ ਘਰ ਵਿੱਚ ਜਾ ਕੇ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਪ੍ਰਕਾਸ਼ਮਾਨ ਆ, ਉੱਥੇ ਜਾਣਾ ਹੈ ਤੇ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਆ, ਮਹਾਰਾਜ ਜੀ ਦੇ ਸਰੂਪ ਦੇ ਲਾਗੇ ਰੱਖ ਲਓ। ਤੇ ਇੱਥੇ ਇੱਕ ਗੱਲ ਹੋਰ ਥੋੜ੍ਹਾ ਜਿਹਾ ਧਿਆਨ ਵਿੱਚ ਰੱਖੋ। ਹੁਣ ਕਈ ਸੱਜਣ ਇਹ ਵੀ ਪੁੱਛਦੇ ਆ ਵੀ ਜਿਹੜੀਆਂ ਸੈਂਚੀ ਸਾਹਿਬ ਆ, ਜਿਨ੍ਹਾਂ ਤੋਂ ਅਸੀਂ ਮਹਾਰਾਜ ਦੀ ਬਾਣੀ ਦਾ ਸਹਿਜ ਪਾਠ ਕਰਦੇ ਆ, ਵੀ ਜਿਹੜੀ ਸੈਂਚੀ ਸਾਹਿਬ ਆ, ਕਿ ਉਹਦੇ ਤੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਿਹੜਾ ਸਹਿਜ ਪਾਠ ਆ ਉਹ ਆਰੰਭ ਕਰ ਸਕਦੇ ਆ ਜਾਂ ਫਿਰ ਨਹੀਂ? ਤੇ ਮੈਂ ਬੇਨਤੀ ਕਰਨਾ ਚਾਹਾਂਗਾ, ਹਾਲਾਂਕਿ ਪਹਿਲਾਂ ਮੈਂ ਇੱਕ ਵਾਰ ਤੁਹਾਡੇ ਨਾਲ ਵਿਚਾਰ ਸਾਂਝੇ ਜ਼ਰੂਰ ਕੀਤੇ ਸੀ ਵੀ ਜੇ ਤਾਂ ਇਸ ਤਰ੍ਹਾਂ ਦਾ ਮਾਹੌਲ ਆ ਵੀ ਦੇਖੋ ਵੀ ਸਾਡੇ ਦੂਰ ਦੂਰ ਤੱਕ ਕਿਤੇ ਵੀ ਸਾਡੇ ਗੁਰੂ ਘਰ ਨੇੜੇ ਨਹੀਂ ਲੱਗਦਾ ਸਾਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਵੀ ਸਾਡੇ ਘਰ ਵਿੱਚ ਪ੍ਰਕਾਸ਼ਮਾਨ ਨਹੀਂ ਆ ਤੇ ਕਈ 100 ਕਿਲੋਮੀਟਰ, ਹਾਲਾਂਕਿ ਇਦਾਂ ਹੁੰਦਾ ਨਹੀਂ ਆ ਵੈਸੇ ਤਾਂ, ਅਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਈਏ, ਕਿਉਂਕਿ ਜ਼ਿਆਦਾਤਰ ਜਿਹੜੇ ਸਾਡੇ ਪੰਜਾਬੀ ਪਰਿਵਾਰ ਆ, ਉਹ ਆਪਣਾ ਕੈਨੇਡਾ, ਅਮਰੀਕਾ, ਯੂਰਪ, ਇੰਗਲੈਂਡ ਵਰਗੇ ਮੁਲਕਾਂ ਦੇ ਵਿੱਚ ਰਹਿ ਰਹੇ ਆ, ਤੇ ਜਿੱਥੇ ਵੀ ਸਿੱਖ ਪਰਿਵਾਰ ਰਹਿੰਦੇ ਆ, ਉੱਥੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਗੁਰੂ ਘਰ ਜਿਹੜੇ ਆ ਉਹ ਜ਼ਰੂਰ ਬਣਾਏ ਹੋਏ ਆ। ਸੋ ਅਸੀਂ ਇਹ ਨਹੀਂ ਕਹਿ ਸਕਦੇ ਵੀ ਗੁਰੂ ਘਰ ਹੈ ਹੀ ਨਹੀਂ। ਹਾਂ, ਕੋਈ ਇੱਕ ਅੱਧਾ ਹੋ ਵੀ ਸਕਦਾ ਹੈ, ਪਰ ਜ਼ਿਆਦਾਤਰ ਸਾਡੇ ਜਿੱਥੇ ਵੀ ਸਿੱਖ ਪਰਿਵਾਰ ਰਹਿੰਦੇ ਆ, ਗੁਰੂ ਘਰ, ਗੁਰੂ ਮਹਾਰਾਜ ਜੀ ਦੇ ਸਰੂਪ ਉੱਥੇ ਜ਼ਰੂਰ ਸੁਭਾਇਮਾਨ ਨੇ। ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਾਂਗਾ ਵੀ ਸੈਂਚੀ ਸਾਹਿਬ ਤੋਂ ਅਸੀਂ ਇੱਕ ਨਵੀਂ ਪਰਿਪਾਟੀ ਜਿਹੜੀ ਆ ਉਹ ਸ਼ੁਰੂ ਨਹੀਂ ਕਰਨੀ, ਕਿਉਂਕਿ ਇੱਕ ਪਰਿਪਾਟੀ ਸ਼ੁਰੂ ਹੋ ਜਾਂਦੀ ਆ। ਜੇ ਅੱਜ ਇੱਕ ਅਸੀਂ ਸੈਂਚੀ ਸਾਹਿਬ ਤੋਂ ਮਹਾਰਾਜ ਜੀ ਦਾ ਸਹਿਜ ਪਾਠ ਪ੍ਰਕਾਸ਼ਮਾਨ ਕਰਾਂਗੇ, ਆਰੰਭ ਕਰਾਂਗੇ, ਸਮਾਪਤੀ ਕਰਾਂਗੇ, ਫਿਰ ਦੇਖਾ ਦੇਖੀ ਹੋਰ ਸੰਗਤ ਵੀ ਇਸ ਢੰਗ ਦੇ ਨਾਲ ਕਰਨਾ ਸ਼ੁਰੂ ਕਰ ਦੇਵੇਗੀ ਤੇ ਫਿਰ ਉਹ ਇੱਕ ਨਵੀਂ ਪਰਿਪਾਟੀ ਚੱਲ ਪੈਂਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਪਾਵਨ ਸਰੂਪ ਆ, ਸੰਪੂਰਨ ਸਰੂਪ, ਜਿਸ ਸਰੂਪ ਦੇ ਅਸੀਂ ਦਰਸ਼ਨ ਕਰਦੇ ਆ, ਮਹਾਰਾਜ ਜੀ ਦੇ ਸਨਮੁਖ ਅਸੀਂ ਹਜ਼ੂਰੀ ਵਿੱਚ ਦੀਵਾਨ ਸਜਾਉਂਦੇ ਆ, ਫਿਰ ਕਿਤੇ ਨਾ ਕਿਤੇ ਉਹ ਜਿਹੜਾ ਸਾਡਾ ਸਿਧਾਂਤ ਆ, ਉਸ ਸਿਧਾਂਤ ਨੂੰ ਸੱਟ ਵੱਜਦੀ ਆ। ਗੁਰੂ ਪੰਥ ਤੇ ਗੁਰੂ ਗ੍ਰੰਥ ਦਾ ਜਿਹੜਾ ਸਿਧਾਂਤ ਆ, ਉਹਨੂੰ ਸੱਟ ਵੱਜਦੀ ਆ। ਸੋ ਇਸ ਕਰਕੇ ਨਵੀਂ ਪਰਿਪਾਟੀ ਨਹੀਂ ਸ਼ੁਰੂ ਕਰਨੀ, ਅਸੀਂ ਥੋੜਾ ਉਦਮ ਕਰੀਏ। ਦੇਖੋ, ਜੇ ਅਸੀਂ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਨ ਦਾ, ਸਮਝਣ ਦਾ, ਅਸੀਂ ਮਹਾਰਾਜ ਦੀ ਬਾਣੀ ਨੂੰ ਗਾਉਣ ਦਾ ਉਦਮ ਕਰ ਰਹੇ ਹਾਂ, ਤੇ ਥੋੜਾ ਜਿਹਾ ਇਹ ਵੀ ਉਦਮ ਕਰ ਲੈਣਾ ਚਾਹੀਦਾ ਵੀ ਆਪਣੇ ਇਲਾਕੇ ਦੇ ਗੁਰੂ ਘਰ ਵਿੱਚ ਜਾਓ, ਕੜਾਹ ਪ੍ਰਸ਼ਾਦ ਦੀ ਦੇਗ ਮਹਾਰਾਜ ਜੀ ਦੇ ਸਰੂਪ ਕੋਲ ਲਾਗੇ ਰੱਖ ਲਓ, ਜਿੱਥੇ ਵੀ ਜਗ੍ਹਾ ਬਣੀ ਹੋਵੇ। ਫਿਰ ਤੁਸੀਂ ਜੇਕਰ ਆਪ ਖੁਦ ਮਹਾਰਾਜ ਜੀ ਦੀ ਪਾਵਨ ਬਾਣੀ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਤੋਂ ਸਹਿਜ ਪਾਠ ਆਰੰਭ ਕਰ ਸਕਦੇ ਹੋ ਤੇ ਚੰਗੀ ਗੱਲ ਆ। ਜੇ ਨਹੀਂ ਆਰੰਭ ਕਰ ਸਕਦੇ ਤੇ ਗੁਰੂ ਘਰ ਦੇ ਕਿਸੇ ਵੀ ਗਿਆਨੀ ਸਾਹਿਬਾਨ ਨੂੰ, ਗ੍ਰੰਥੀ ਸਾਹਿਬਾਨ ਨੂੰ ਤੁਸੀਂ ਬੇਨਤੀ ਕਰ ਸਕਦੇ ਹੋ, ਉਹ ਫਿਰ ਤੁਹਾਡੇ ਨਾਮ ਦੇ ਉੱਤੇ ਸਹਿਜ ਪਾਠ ਆਰੰਭ ਕਰ ਦੇਣਗੇ। ਪਰ ਜੇ ਤੁਸੀਂ ਕਰ ਸਕਦੇ ਹੋ ਤੇ ਤੁਸੀਂ ਇਸ ਤਰੀਕੇ ਨਾਲ ਕਰਨਾ ਹੈ, ਮਹਾਰਾਜ ਜੀ ਦੀ ਤਾਬਿਆਂ ਬੈਠ ਕੇ 6 ਪੌੜੀਆਂ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰਨਾ ਹੈ। ਸ੍ਰੀ ਆਨੰਦ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ, ਹਾਲਾਂਕਿ 40 ਸ਼ਬਦ ਆ, ਪਰ ਜਿਹੜੀ ਸਿੱਖ ਰਹਿਤ ਮਰਿਆਦਾ ਵਿੱਚ ਜੋ ਸਾਨੂੰ ਮਰਿਆਦਾ ਦੱਸੀ ਹੋਈ, ਉਹਦੇ ਅੰਤਰਗਤ ਮੈਂ ਬੇਨਤੀ ਕਰ ਰਿਹਾ, 6 ਪੌੜੀਆਂ ਆਨੰਦ ਸਾਹਿਬ ਜੀ ਦੀ ਬਾਣੀ ਦੇ ਪਾਠ ਕਰਨਾ ਹੈ। ਪਹਿਲੀਆਂ ਜਿਹੜੀਆਂ 5 ਪੌੜੀਆਂ ਵਾ ਤੇ ਅਖੀਰਲੀ ਜਿਹੜੀ ਪੌੜੀ ਦਾ ਪਾਠ ਆ, 6 ਪੌੜੀਆਂ ਦਾ ਪਾਠ ਕਰਕੇ ਫਿਰ ਅਸੀਂ ਮਹਾਰਾਜ ਦੀ ਤਾਬਿਆਂ ਤੋਂ ਉੱਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਜਿਹੜੀ ਆ ਵੱਡੀ ਅਰਦਾਸ ਕਰਨੀ ਆ। ਤੇ ਅਰਦਾਸ ਦੇ ਵਿੱਚ ਤੁਸੀਂ ਇਸ ਢੰਗ ਨਾਲ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਨੀ ਆ ਵੀ ਹੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਹੇ ਅਕਾਲ ਪੁਰਖ ਪਰਮੇਸ਼ਵਰ ਵਾਹਿਗੁਰੂ ਜੀਓ, ਆਪ ਜੀ ਨੇ ਬੜੀ ਬਖਸ਼ਿਸ਼ ਕੀਤੀ ਆ, ਆਪ ਜੀ ਦੇ ਸਨਮੁਖ ਅਸੀਂ ਹਾਜ਼ਰੀ ਲਵਾ ਰਹੇ ਆ। ਗੁਰੂ ਸਾਹਿਬ ਜੀ, ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਆ, ਆਪ ਜੀ ਕਿਰਪਾ ਕਰੋ, ਮੈਨੂੰ ਸਹਿਜ ਪਾਠ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ।
ਸਹਿਜ ਪਾਠ ਆਰੰਭ ਕਰਨ ਦੀ ਆਗਿਆ ਬਖਸ਼ੋ। ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਆ, ਦਰ ਤੇ ਪ੍ਰਵਾਨ ਕਰਨੀ, ਪ੍ਰਵਾਨ ਕੀਤਾ ਪ੍ਰਸ਼ਾਦ ਸੰਗਤ ਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ ਤੇ ਪਾਵਨ ਹੁਕਮਨਾਮਾ ਸਾਹਿਬ ਬਖਸ਼ ਕੇ ਸਹਿਜ ਪਾਠ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਮਹਾਰਾਜ ਜੀ ਬਾਣੀ ਸ਼ੁੱਧ ਅਤੇ ਸਪਸ਼ਟ ਪੜ੍ਹਨ ਦੀ ਜਾਚ ਵੀ ਬਖਸ਼ਿਸ਼ ਕਰਨੀ, ਪੜ੍ਹੀ ਸੁਣੀ ਗਈ ਬਾਣੀ ਦਾ ਭਾਵ ਹਿਰਦਿਆਂ ਅੰਦਰ ਵਸਾਣਾ। ਸੋ ਇਸ ਢੰਗ ਨਾਲ ਅਰਦਾਸ ਬੇਨਤੀ ਕਰਕੇ ਅਸੀਂ ਫਿਰ ਜੈਕਾਰਾ ਛੱਡ ਕੇ ਫਤਿਹ ਬੁਲਾ ਕੇ ਮਹਾਰਾਜ ਜੀ ਦੀ ਹਜ਼ੂਰੀ 'ਚ ਬੈਠ ਜਾਣਾ ਹੈ। ਫਿਰ ਸਭ ਤੋਂ ਪਹਿਲਾਂ ਹੁਕਮਨਾਮਾ ਸਾਹਿਬ ਲੈਣਾ ਹੈ। ਹੁਕਮਨਾਮਾ ਸਾਹਿਬ ਕਿਵੇਂ ਲੈਣਾ ਹੈ, ਇਹਦੇ ਬਾਰੇ ਵੀ ਮੈਂ ਸੰਗਤ ਵਿੱਚ ਵਿਚਾਰ ਰੱਖੀ ਹੋਈ, ਤੁਸੀਂ video ਜ਼ਰੂਰ ਦੇਖ ਲੈਣਾ। ਹੁਕਮਨਾਮਾ ਸਾਹਿਬ ਲੈਣ ਤੋਂ ਬਾਅਦ ਫਿਰ ਸ਼ੁਰੂ ਤੋਂ ਪਾਠ ਕੱਢ ਕੇ ਜਪਜੀ ਸਾਹਿਬ ਦਾ ਸੰਪੂਰਨ ਪਾਠ ਜਿਹੜਾ ਉਹ ਤੁਸੀਂ ਕਰਨਾ ਹੈ। ਜੇਕਰ ਤੁਹਾਨੂੰ ਕਾਹਲੀ ਆ, ਟਾਈਮ ਥੋੜ੍ਹਾ ਹੈ, ਤੇ ਫਿਰ ਤੁਸੀਂ ਪਹਿਲੀਆਂ ਪੰਜ ਪੌੜੀਆਂ ਦਾ, ਜਪਜੀ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਦਾ ਪਾਠ ਵੀ ਕਰ ਸਕਦੇ ਹੋ। ਜੇ ਸਮਾਂ ਤੁਹਾਡੇ ਕੋਲ ਹੈ ਤੇ ਮੈਂ ਬੇਨਤੀ ਕਰਾਂਗਾ ਸੰਪੂਰਨ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰੋ। ਫਿਰ ਤੁਸੀਂ ਆਪਣਾ ਅੰਗ ਨੰਬਰ ਨੋਟ ਕਰ ਲਓ, ਨਿਸ਼ਾਨੀ ਲਾ ਲਓ। ਫਿਰ ਘਰ ਆ ਕੇ ਤੁਸੀਂ ਜਿਹੜੀ ਸੈਂਚੀ ਸਾਹਿਬ ਤੁਹਾਡੇ ਘਰ ਵਿੱਚ ਅਵੇਲੇਬਲ ਨੇ, ਦੋ ਭਾਗਾਂ ਵਾਲੀ ਸੈਂਚੀ ਸਾਹਿਬ ਆ ਜਾਂ ਚਾਰ ਭਾਗਾਂ ਵਾਲੇ ਸ਼ਬਦਾਰਥ ਤੁਹਾਡੇ ਘਰ ਵਿੱਚ ਆ, ਤੇ ਉੱਥੋਂ ਫਿਰ ਤੁਸੀਂ ਆਪਣਾ ਸਹਿਜ ਪਾਠ ਜਾਰੀ ਕਰ ਸਕਦੇ ਹੋ। ਜਿੰਨੇ ਜਿੰਨੇ ਅੰਗ ਤੁਸੀਂ ਕਰਦੇ ਜਾਓਗੇ, ਇੱਕ ਕਾਪੀ ਲਾ ਲੈਣਾ, ਉਹਦੇ ਤੇ ਅੰਗ ਨੰਬਰ ਨੋਟ ਕਰ ਲਓ, ਸ਼ਬਦ ਨੰਬਰ ਨੋਟ ਕਰ ਲਓ। ਸਵੇਰੇ, ਦੁਪਹਿਰੇ, ਸ਼ਾਮ, ਰਾਤ, ਜਦੋਂ ਵੀ ਤੁਹਾਨੂੰ ਸਮਾਂ ਲੱਗੇ ਉਦੋਂ ਤੁਸੀਂ ਮਹਾਰਾਜ ਦੀ ਬਾਣੀ ਦਾ ਪਾਠ ਕਰ ਸਕਦੇ ਹੋ। ਫਿਰ ਜਦੋਂ ਸਮਾਪਤੀ ਕਰਨੀ ਆ, ਸਮਾਪਤੀ ਦੀ ਵੀ ਹੀ ਸੇਮ ਮਰਿਆਦਾ ਹੈ। ਪੰਚਾਮ੍ਰਿਤਮਈ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਲੈਣੀ ਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਾਣਾ ਹੈ। 1426 ਅੰਗਾਂ ਦੇ ਉੱਤੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਸ਼ਲੋਕਾਂ ਦੀ ਆਰੰਭਤਾ ਹੁੰਦੀ ਆ, ਫਿਰ ਮਹਾਰਾਜ ਦੀ ਤਾਬਿਆ ਬੈਠ ਕੇ ਸ਼ਲੋਕਾਂ ਦਾ ਪਾਠ ਕਰ ਲਓ ਤੇ ਸਥਾਨਕ ਰੀਤੀ ਦੇ ਅਨੁਸਾਰ ਚੱਲ ਰਹੀ ਮਰਿਆਦਾ ਅਨੁਸਾਰ ਤੁਸੀਂ ਰਾਗਮਾਲਾ ਪੜ੍ਹ ਕੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਪਾਠ ਕਰਕੇ ਤੁਸੀਂ ਫਤਿਹ ਬੁਲਾ ਦਿਓ। ਫਿਰ 6 ਪੌੜੀਆਂ ਜਿਹੜੀ ਆਨੰਦ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਆ ਉਹ ਕਰੋ। ਫਿਰ ਉੱਠ ਕੇ ਵੱਡੀ ਅਰਦਾਸ ਕਰਨੀ ਆ। ਇੱਥੇ ਖਿਆਲ ਰੱਖਣਾ ਹੈ, ਜੇਕਰ ਤੁਸੀਂ ਅਗਲਾ ਸਹਿਜ ਪਾਠ ਆਰੰਭ ਕਰਨਾ ਹੈ ਤੇ ਤੁਸੀਂ ਅਰਦਾਸ ਕਰਨੀ ਹੈ ਵੀ ਮਹਾਰਾਜ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਅਗਲਾ ਸਹਿਜ ਪਾਠ ਜਿਹੜਾ ਹੈ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸੇਮ ਉਹੀ ਅਰਦਾਸ ਕਰਨੀ ਆ, ਮਹਾਰਾਜ ਜੀ ਹੁਕਮਨਾਮਾ ਬਖਸ਼ਿਸ਼ ਕਰੋ, ਮਹਾਰਾਜ ਜੀ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦੀ ਜਾਚ ਬਖਸ਼ਿਸ਼ ਕਰੋ। ਫਿਰ ਮਹਾਰਾਜ ਜੀ ਦੇ ਸਨਮੁਖ ਅਰਦਾਸ ਕਰਕੇ ਤਾਬਿਆ ਬੈਠ ਕੇ ਸਭ ਤੋਂ ਪਹਿਲਾਂ ਆਪ ਜੀ ਹੁਕਮਨਾਮਾ ਸਾਹਿਬ ਲਓ। ਹੁਕਮਨਾਮਾ ਸਾਹਿਬ ਲੈ ਕੇ ਫਿਰ ਸ਼ੁਰੂ ਤੋਂ ਪਾਠ ਕੱਢ ਕੇ ਸੇਮ ਉਸੇ ਤਰੀਕੇ ਨਾਲ ਜਪਜੀ ਸਾਹਿਬ ਦਾ ਸੰਪੂਰਨ ਪਾਠ ਕਰ ਲੈਣਾ ਹੈ। ਇਸ ਢੰਗ ਦੇ ਨਾਲ ਤੁਹਾਡੀ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਜਿਹੜਾ ਸਹਿਜ ਪਾਠ ਆ ਉਹ ਵੀ ਆਰੰਭ ਹੋ ਜਾਏਗਾ ਤੇ ਸਹਿਜ ਪਾਠ ਦੀ ਜਿਹੜੀ ਉਹ ਸਮਾਪਤੀ ਵੀ ਹੋ ਜਾਏਗੀ। ਸੋ ਉਮੀਦ ਕਰਦਾ ਸੰਗਤ ਜੀ ਅੱਜ ਦੇ ਇਸ ਪ੍ਰੋਗਰਾਮ ਵਿੱਚ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਜ਼ਰੂਰ ਜ਼ਰੂਰ ਸਮਝ ਵਿੱਚ ਆਈ ਹੋਵੇਗੀ। ਅੱਜ ਦੇ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਅੱਗੇ ਵੀ ਸੰਗਤ ਨਾਲ ਸ਼ੇਅਰ ਜਿਹੜਾ ਹੈ ਉਹ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।